ਜ਼ਰੂਰੀ ਕੰਮਾਂ ਵਾਸਤੇ ਪੈਸੇ ਮੰਗਣ ਦੀ, ਤੁਸੀਂ ਐਵੇਂ ਬੋਲੀ ਜਾਂਦੇ ਜੇ।
ਕੁੜੀਏ, ਜਦੋਂ ਅਸੀਂ ਤੇਰੀ ਉਮਰ ਦੇ ਹਨਾ ਤੇ ਮਾਪੇ ਸਾਨੂੰ ਇੰਝ ਹੀ ਤੋਰ ਦਿੰਦੇ ਹੁੰਦੇ।
ਮੀਂਹ ਆਣ ਡਿਆ ਨਾ, ਫਿਰ ਤੂੰ ਤੇ ਗੱਡੀ ਤੇ ਹੀ ਆਣਾ ਸੀ।
ਮੀਂਹ ਬੜਾ ਬਾਹਰ।
ਹਾਂ, ਚਲ ਵਧੀਆ, ਆ ਜਾ।
ਸਿਮਰਨ
ਅੰਦਰ ਹੀ ਹੈ। ਜ਼ਿੰਦਗੀ ਤੇ ਇਹੀ ਕੁੜੀ ਦੀ ਹੈ, ਐਸ਼ ਕਰ।
ਤੂੰ ਹੀ ਸੋਚਿਆ ਮੇਰੇ ਬਾਰੇ, ਨਹੀਂ ਤੇ ਆ ਕੱਲੀ ਖਾ ਪੀ ਆਂਦੀ ਐ। ਇਹਨੇ ਕਦੀ ਥੋੜੀ ਸੋਚਿਆ ਕਿ ਮੇਰੀ ਭਾਬੀ ਆ ਘਰ ਜਾਂ ਛੋਟਾ ਜਿਹਾ ਬੱਚਾ ਆ। ਇਹ ਤੇ ਬਸ ਆਪਣਾ ਹੀ ਸੋਚਦੀ ਐ ਕਿ ਮੈਂ ਹੀ ਰੱਜ ਜਾਵਾਂ।
ਮੰਮਾ, ਬਾਕੀ ਸਮਾਨ ਤੇ ਮੈਂ ਸਿਮਰਨ ਲਈ ਲਿਆ ਸੀ।
ਸਿਮਰਨ ਲਈ ਲਿਆ ਵਾ? ਫੇਰ ਬਸ ਤੈਨੂੰ ਨਾ ਕੋਈ ਕੰਮ ਨਹੀਂ ਹੈਗਾ, ਉਹਨੂੰ ਹੀ ਪੂਜਦੀ ਰਿਹਾ ਕਰ ਬਸ ਸਾਰਾ
ਨੂੰ ਕੁਝ ਕਹਿੰਨੀ ਆ ਉਹ ਵੀ ਨੀ ਅੱਗੋਂ ਗੱਲ ਸੁਣਦੇ। ਇਹਦੇ ਖਿਲਾਫ ਤੇ ਇੱਕ ਗੱਲ ਸੁਣ ਕੇ ਰਾਜੀ
ਮੈਂ ਤੈਨੂੰ ਅੰਦਰ ਵਾਜਾ ਦੇਈ ਜਾਣ ਡਈ, ਤੂੰ ਇੱਥੇ ਖਲੋਤੀ ਆ। ਨਾਲੇ ਮੇਰੀ ਗੱਲ ਸੁਣ, ਤੂੰ ਤਿਆਰ ਕਿੱਧਰ ਹੋਣ ਡਈ ਆ? ਅੱਜ ਤੇ ਛੁੱਟੀ ਆ ਤੈਨੂੰ। ਪਰਨੀਤ ਨੀ ਪਰਨੀਤ, ਕੋਈ ਸੁੱਖ ਨਹੀਂ ਛੁੱਟੀ ਵਾਲੇ ਦਿਨ ਵੀ ਆ ਕੁੜੀ ਦਾ ਮੈਨੂੰ। ਲੈ ਇੱਥੇ ਖਲੋਤੀ ਆ। ਨੀ ਮੈਂ ਤੈਨੂੰ ਅੰਦਰ ਵਾਜਾ ਦੇਈ ਜਾਣ ਡਈ, ਤੂੰ ਇੱਥੇ ਖਲੋਤੀ ਆ। ਨਾਲੇ ਮੇਰੀ ਗੱਲ ਸੁਣ, ਤੂੰ ਤਿਆਰ ਕਿੱਧਰ ਹੋਣ ਡਈ ਆ?
ਓਹੋ ਮੰਮਾ, ਹੈ ਤੇ ਛੁੱਟੀ ਆ, ਆਪਾਂ ਯੂਥ ਫੈਸਟੀਵਲ ਦੀ ਤਿਆਰੀ ਕਰਨੀ ਆ ਗਿੱਧੇ ਦੀ, ਸਿਮਰਨ ਘਰ ਜਾਣਾ ਵਾ।
ਨਾ ਨਵਾਂ ਹੀ ਪਖੰਡ ਫੜਿਆ ਵਾ, ਕਦੀ ਉਹਨੂੰ ਛੱਡਣ ਤੁਰ ਪੈਣੀ ਆ ਤੇ ਕਦੀ ਉਹਨੂੰ ਲੈਣ ਤੁਰ ਪੈਣੀ ਆ, ਕਦੀ ਮੈਂ ਉਹਦੇ ਵੱਲ ਚੱਲੀ ਆ। ਉਹ ਆਪ ਨਹੀਂ ਆ ਸਕਦੇ ਕਿ ਆਟੋ ਤੇ ਚੜ ਕੇ? ਤੂੰ ਠੇਕਾ ਲੈ ਲਿਆ ਉਹਦਾ? ਮੈਂ ਬਾਜ਼ਾਰ ਜਾਣਾ ਵਾ, ਚੱਲ ਤੂੰ ਅੰਦਰ ਬਹਿ ਆਰਾਮ ਨਾਲ।
ਮੰਮਾ, ਉਹ ਵਿਚਾਰੀ ਕੋ ਕੋਈ ਸਾਧਨ ਹੈ ਨਹੀਂ, ਉਹ ਕਿੱਦਾਂ ਆਊਗੀ?
ਵੇਖ ਲੈ ਮੇਰੀ ਕੁੜੀ ਦਾ ਹਾਲ, ਭਲਾ ਜਿੰਨਾ ਕੋ ਕੋਈ ਸਾਧਨ ਨਹੀਂ ਹੁੰਦਾ ਉਹ ਕਿਤੇ ਆਉਂਦੇ ਜਾਂਦੇ ਨਹੀਂ ਆ? ਸਭ ਕਿਤੇ ਆਉਂਦੇ ਜਾਂਦੇ ਨੇ, ਆਟੋ ਰਿਕਸ਼ੇ ਚੱਲਦੇ ਨੇ, ਆ ਜਾਊਗੀ ਆਪੇ। ਤੂੰ ਜ਼ਿਆਦਾ ਹੀ ਫਿਕਰ ਲਾਈ ਉਹਦੀ। ਮੈਂ ਨਾ ਪੂਰਾ ਹਫਤਾ ਉਡੀਕਦੀ ਰਹਿੰਦੀ ਆ ਵੀ ਕਿੱਦਣ ਇਹ ਕੁੜੀ ਨੂੰ ਛੁੱਟੀ ਹੋਏ ਤੇ ਮੈਂ ਆਪਣੇ ਬਾਜ਼ਾਰ ਦੇ ਕੰਮ ਮੁਕਾਵਾਂ, ਤੇ ਤੂੰ ਹੋਰ ਹੀ ਕੰਮ ਧਰੇ ਹੁੰਦੇ ਨੇ। ਕਰਦੀ ਉਹਨੂੰ ਫੋਨ, ਆਪੇ ਆ ਜਾਊਗੀ ਆਟੋ ਤੇ ਚੜ ਕੇ।
ਚੰਗਾ ਮੰਮਾ, ਕਰ ਦਿੰਦੀ ਉਹਨੂੰ ਫੋਨ ਮੈਂ।
ਵੇਖਾਂ ਕਿੰਨਾ ਗੁੱਸਾ ਚੜਦਾ ਇਹਨੂੰ। ਦੁੱਧ ਨੂੰ ਉਬਾਲਾ ਆਉਣ ਵਾਲਾ ਵਾ, ਆਪੇ ਕੁੜੀ ਦਵਾ ਲੂਗੀ, ਇਹਨੂੰ ਕਹਿ ਦੇਣੀ ਆ ਜਾਂਦੀ ਜਾਂਦੀ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਤੇ ਮੈਂ ਕੁੜੀ ਨੂੰ ਕਹਿ ਹੀ ਛੜਿਆ ਫੋਨ ਕਰਕੇ ਬੁਲਾ ਲਾ, ਤੇ ਵੇਲਾ ਇਹਨੇ ਵੀ ਸੱਚੀ ਬੁਲਾ ਹੀ ਲਿਆ ਇਹਨੂੰ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਆ ਜਾ ਆ ਜਾ ਆ ਜਾ। ਨੀ ਬੇਟੀ ਫੋਨ ਹੀ ਚਲਾਈ ਜਾਣ ਡਈ ਆ, ਆਈ ਆ ਤੇਰੀ ਸਹੇਲੀ।
ਸਿਮਰਨ, ਤੂੰ ਆ ਗਈ?
ਆਹੋ ਭੈਣਾ, ਆ ਹੀ ਗਈ।
ਵੇਖਾਂ ਹਾਂ, ਆ ਗਈ ਏ ਮੂੰਹ ਚੁੱਕ ਕੇ, ਖਾਣ ਟੱਕਰੀ ਏ ਮੇਰੀ ਧੀ ਨੂੰ। ਉਹੋ ਜਿਹੀ ਮੇਰੀ ਕੁੜੀ ਭੋਲੀ ਭਾਲੀ, ਗੱਲਾਂ 'ਚ ਲਾ ਕੇ ਉਹਨੂੰ ਤੇ ਉਹਨੂੰ ਠੱਗਣ ਡੀਆਂ ਨੇ। ਗੱਲ ਤੇ ਆ ਵਾ, ਮੇਰੀ ਧੀ ਨੂੰ ਨੀ ਨਾ ਪਤਾ ਲੱਗਣ ਡਿਆ ਵੀ ਇਹ ਇਹਨੂੰ ਪੈਸੇ ਕਰਕੇ ਲੁੱਟਣ ਡਈ ਐ। ਨਾਲੇ ਹੁਣ ਬਾਜ਼ਾਰ ਜਾਣ ਤੋਂ ਪਹਿਲੋਂ ਪਹਿਲੋਂ ਨਾ ਇਹਨੂੰ ਸਮਝਾ ਕੇ ਜਾਨੀ, ਇਹਦੇ ਕੰਨਾਂ 'ਚ ਇੱਕ ਗੱਲ ਪਾ ਕੇ ਜਾਨੀ ਆ ਵੀ ਹੁਣ ਨਾ ਧਿਆਨ ਰੱਖੀ ਘਰ ਦਾ, ਐਵੇਂ ਲੁੱਟੀ ਪੁੱਟੀ ਨਾ ਜਾਈਂ ਇਹਦੇ ਕੋਲ। ਆਹ ਤੇ ਪਖੰਡ ਕਰਦੀ ਏ ਸਹੇਲੀਆਂ ਬਣਨ ਦੇ।
ਚੱਲ ਆ ਜਾ, ਬਹਿ ਜਾ।
ਅੱਜ ਆਪਾਂ ਨਾ ਪੀਜ਼ਾ ਖਾਣ ਵੀ ਜਾਵਾਂਗੇ।
ਤੂੰ ਨਾ ਜਿਹੜੇ ਪੀਜੇ ਪਾਜੇ ਖਾਣੇ ਨੇ, ਇਹਨਾਂ ਨੂੰ ਬਾਅਦ ਚੋਂ ਖਾ ਲਈ। ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ। ਮੈਂ ਦੁੱਧ ਰੱਖਿਆ ਗੈਸ ਤੇ ਉਬਲਨੇ, ਤੇ ਉਹਨੂੰ ਉਬਾਲ ਨਾ ਦਈ, ਲਾਗੇ ਖਲੋ ਕੇ ਬਾਲਾ ਦਵਾ ਲਾ ਉਹਨੂੰ। ਗੱਲਾਂ ਹੀ ਕਰੀ ਜਾਂਦੀ ਹੁੰਨੀ ਆ ਬਸ। ਤੇ ਮੈਂ ਆਈ ਆ, ਮੈਨੂੰ ਟਾਈਮ ਲੱਗ ਜਾਣਾ ਬਾਜ਼ਾਰ। ਤੇ ਨਾਲੇ ਨਾ ਘਰ ਦਾ ਧਿਆਨ ਰੱਖੀ ਤੇ ਪੂਰੀ ਨਾ ਅਲਰਟ ਹੋ ਕੇ ਰਹੀਦਾ ਹੁੰਦਾ ਵਾ। ਅੱਛਾ।
ਸ਼ੁਕਰ ਆ ਅੱਜ ਮੰਮਾ ਗਏ ਆ, ਚੰਗਾ ਹੋਇਆ ਇਹਨਾਂ ਦਾ ਪਲਾਨ ਬਣ ਗਿਆ ਬਾਹਰ ਜਾਣ ਦਾ। ਤੈਨੂੰ ਕੀ ਹੋਇਆ ਵਾ?
ਪਰਨੀਤ, ਮੈਂ ਨਾ ਤੈਨੂੰ ਇੱਕ ਗੱਲ ਕਵਾਂ, ਮੈਨੂੰ ਨਾ ਇਦਾਂ ਲੱਗਦਾ ਜਿੱਦਾਂ ਨਾ ਆਂਟੀ ਖੁਸ਼ ਨਹੀਂ ਹੁੰਦੇ ਜਦੋਂ ਮੈਂ ਇੱਥੇ ਆਉਂਦੀ ਆ।
ਤੂੰ ਨਾ ਚਿੰਤਾ ਨਾ ਕਰਿਆ ਕਰ, ਚੱਲ ਆਪਾਂ ਪ੍ਰੈਕਟਿਸ ਕਰਦੇ ਆਂ।
ਹਾਂ ਹਾਂ ਠੀਕ ਆ ਬਾਬਾ, ਪ੍ਰੈਕਟਿਸ ਵੀ ਕਰ ਲੈਂਦੇ ਆ, ਪਰ ਪਹਿਲਾਂ ਪਾਣੀ ਤੇ ਪਿਆ ਲਾ।
ਹਾਂ ਠੀਕ ਆ, ਮੈਂ ਪਾਣੀ ਲੈ ਕੇ ਆਉਂਦੀ ਆ। ਮੰਮਾ ਤੇ ਗਏ, ਇਹ ਵੀ ਆ ਗਈ ਆ। ਅੱਜ ਤੇਰੇ ਕੋਲ ਮੌਕਾ ਵਾ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਆਉਂਦੇ। ਕਿੱਥੇ ਚੈੱਕ ਕਰਾਂ? ਇੱਥੇ ਤੇ ਹੈ ਨਹੀਂ ਆ। ਮਿਲ ਗਏ। ਲੈ ਬਈ, ਹੁਣ ਬਣੀ ਉਹ ਗੱਲ।
ਚੰਗੇ ਵੇਲੇ ਵੇਖ ਲਿਆ ਵਾ, ਨਹੀਂ ਤੇ ਇਹੋ ਹੀ ਚੱਪਲ ਪਾ ਕੇ ਤੇ ਤੁਰ ਚੱਲੀ ਹਾਂ। ਬਦਲ ਕੇ ਜਾਵਾਂ, ਚੱਪਲ ਬਦਲਾਂ ਪਹਿਲਾਂ ਮੈਂ ਜਾ ਕੇ ਫਟਾਫਟ। ਹੈਂ, ਆਹ ਕਰਨ ਡਈ ਕੁੜੀ ਰਸੋਈ 'ਚ।
ਲੈ ਬਈ, ਇਹ ਤਾਂ ਪੂਰਾ ਪੰਜੀ ਹਜ਼ਾਰ ਰੁਪਇਆ ਵਾ, ਮੇਰੀ ਤੇ ਲੱਗ ਗਈ ਲੋਟਰੀ। ਚੱਲ ਮਨਾ, ਕਰ ਐਸ਼ ਹੁਣ।
ਹਾਏ ਰੱਬਾ, ਮੈਂ ਐਵੇਂ ਉਹ ਨਿਆਣੀ ਜਿਹੀ ਤੇ ਸ਼ੱਕ ਕਰਦੀ ਰਹੀ। ਮੈਨੂੰ ਕੀ ਪਤਾ ਸੀ ਮੇਰੇ ਤੇ ਘਰ 'ਚ ਚੋਰ ਬੈਠਾ ਵਾ, ਉਹ ਵੀ ਮੇਰੀ ਆਪਣੀ ਧੀ ਜਿਹਦੇ ਤੇ ਮੈਂ ਇੰਨਾ ਯਕੀਨ ਕੀਤਾ। ਕੋਈ ਹਾਲ ਨਹੀਂ। ਰੱਬਾ, ਕਿੱਥੇ ਮੇਰੀ ਪਰਵਰਿਸ਼ 'ਚ ਕਮੀ ਰਹਿ ਗਈ ਜਿਹੜੀ ਮੈਨੂੰ ਆਹ ਦਿਨ ਵਿਖਾਤੇ ਇਹਨੇ। ਮੈਨੂੰ ਤੇ ਪਤਾ ਹੀ ਨਹੀਂ ਵੀ ਮੇਰੇ ਨਿਆਣਾ ਇਦਾਂ ਦਾ ਨਿਕਲੂਗਾ। ਤੇ ਨਾ ਐਵੇਂ ਕਿਸੇ ਦੇ ਨਿਆਣੇ ਤੇ ਸ਼ੱਕ ਕਰਦੀ ਰਹੀ, ਸਿੱਕਾ ਤੇ ਆਪਣਾ ਹੀ ਖੋਟਾ ਨਿਕਲਿਆ ਵਾ। ਪਰ ਇਹ ਗੱਲ ਨਾ ਮੈਂ ਅੱਜ ਨਹੀਂ ਇਹਦੇ ਨਾਲ ਕਰਨੀ, ਇਹ ਗੱਲ ਨਾ ਮੈਂ ਇੱਥੇ ਢੱਕੀ ਰਹਿਣ ਦਿੰਨੀ ਆ, ਫੇਰ ਕਿਤੇ ਵੇਖਾਂਗੀ ਮੌਕਾ ਵੇਖ ਕੇ। ਹੁਣ ਮੈਂ ਨਾ ਚੱਪਲ ਪਾ ਕੇ ਜਾਵਾਂ, ਇਹਨੂੰ ਸ਼ੱਕ ਨਾ ਹੋਏ ਮੇਰੇ ਤੇ। ਮੈਂ ਚੱਪਲ ਪਾਵਾਂ ਪਹਿਲਾਂ।
ਓਹੋ, ਜਿਹੜੇ ਕੰਮ ਆਈ ਸੀ ਪਾਣੀ ਤੇ ਲੈ ਜਾ।
ਯਾਰ ਆ ਜਾ ਹੁਣ, ਕਿੱਥੇ ਰਹਿ ਗਈ ਆ?
ਮੈਨੂੰ ਤਾਂ ਲੱਗਦਾ ਪਾਣੀ ਵੀ ਨਾ ਹੁਣ ਤੂੰ ਖੂਹ 'ਚੋਂ ਹੀ ਲੈਣ ਚੱਲ ਗਈ ਆ।
ਹਾਂ ਹਾਂ, ਆ ਗਈ ਬਾਬਾ, ਲੈ ਫੜ ਪਾਣੀ। ਹੋਰ ਸੁਣਾ ਸਿਮਰਨ?
ਹੋਰ ਤੇ ਸਭ ਠੀਕ ਆ, ਪਰ ਹੁਣ ਤੂੰ ਮੈਨੂੰ ਪਹਿਲਾਂ ਇਹ ਦੱਸ ਕਿ ਪ੍ਰੈਕਟਿਸ ਕਦੋਂ ਕਰਨੀ ਆਪਾਂ?
ਪ੍ਰੈਕਟਿਸ ਵੀ ਕਰ ਲੈਨੇ ਆ। ਤੈਨੂੰ ਭੁੱਖ ਲੱਗੀ ਹੋਣੀ ਆ, ਚੱਲ ਪਹਿਲਾਂ ਕੁਛ ਖਾ ਆਉਂਦੇ ਆ।
ਉਹ ਨਹੀਂ, ਭੁੱਖ ਦੀ ਤੇ ਚੱਲ ਕੋਈ ਗੱਲ ਨਹੀਂ, ਭੁੱਖ ਤੇ ਲੱਗੀ ਆ, ਪਰ ਚੱਲ ਦਸ ਮਿੰਟ ਠਹਿਰ ਕੇ ਜਾਂਦੇ ਆ।
ਚੱਲ ਕੋਈ ਨਹੀਂ, ਤੇਰੀ ਮਰਜ਼ੀ।
ਵੈਸੇ ਨਾ ਪਰਨੀਤ, ਮੈਂ ਨਾ ਤੈਨੂੰ ਇੱਕ ਗੱਲ ਕਵਾਂ, ਤੇਰਾ ਨਾ ਘਰ ਬੜਾ ਸੋਹਣਾ ਏ ਯਾਰ। ਮੇਰਾ ਤੇ ਸੁਪਨਾ ਵਾ ਕਿ ਬਾਬਾ ਜੀ ਨਾ ਸਾਨੂੰ ਵੀ ਇਦਾਂ ਦਾ ਹੀ ਘਰ ਦੇਣ।
ਚੱਲ ਕੋਈ ਨਹੀਂ, ਜਦੋਂ ਕਿਸਮਤ 'ਚ ਹੋਇਆ ਆਪੇ ਮਿਲ ਜੂ। ਸੱਚ, ਆਂਟੀ ਨਾਲ ਗੱਲ ਕਰ ਲਈ ਆ ਤੂੰ? ਟ੍ਰਿਪ ਵੀ ਜਾਣਾ ਨਾ ਕਾਲਜ ਦਾ।
ਯਾਰ ਗੱਲ ਤੇ ਮੈਂ ਕੀਤੀ ਆ, ਦਿਲ ਵੀ ਬੜਾ ਕਰਦਾ ਵਾ, ਪਰ ਤੈਨੂੰ ਪਤਾ ਹੀ ਆ ਮੇਰੇ ਘਰ ਦੇ ਹਾਲਾਤ ਕੀ ਨੇ। ਵੈਸੇ ਵੀ ਨਾ ਅੱਜ ਕੱਲ੍ਹ ਵੀਰੇ ਦਾ ਕੰਮ ਠੰਡਾ ਹੀ ਪਿਆ ਵਾ, ਉਹਦੇ ਕਰਕੇ ਨਾ ਫਿਰ ਥੋੜ੍ਹਾ ਔਖ ਹੋ ਗਈ ਆ।
ਚੱਲ ਕੋਈ ਨਹੀਂ, ਅਜੇ ਤਾਂ ਦਿਨ ਹੈਗੇ ਹੀ ਆ, ਉਦੋਂ ਤੱਕ ਸੈੱਟ ਹੋ ਜਾਊਗਾ।
ਕਿੱਥੇ ਹੋਣਾ ਯਾਰ, ਤੈਨੂੰ ਪਤਾ ਹੀ ਆ ਘਰ ਦੀਆਂ ਮਜਬੂਰੀਆਂ ਬਹੁਤ ਹੁੰਦੀਆਂ ਐ। ਇਕੱਲਾ ਵੀਰਾ ਹੀ ਆ ਜਿਹੜਾ ਕਮਾਉਣ ਵਾਲਾ ਵਾ, ਤੇ ਉਹਨੇ ਫਿਰ ਭਾਬੀ ਦੀਆਂ ਲੋੜਾਂ ਵੀ ਤੇ ਵੇਖਣੀਆਂ ਹੀ ਆ। ਭਾਬੀ ਦੇ ਵੀ ਯਾਰ ਬਹੁਤ ਖਰਚੇ ਹੁੰਦੇ ਆ, ਫਿਰ ਇਹਨਾਂ ਕੰਮਾਂ ਵਿੱਚ ਨਾ ਔਖਾ ਹੋ ਜਾਂਦਾ ਵਾ।
ਕੋਈ ਗੱਲ ਨਹੀਂ, ਮੈਂ ਹੈਗੀ ਆ ਨਾ।
ਉਹ ਨਹੀਂ ਯਾਰ, ਤੇਰੇ ਤੇ ਮੈਂ ਪਹਿਲਾਂ ਵੀ ਪੈਸੇ ਦੇਣ ਵਾਲੇ ਆ, ਇੱਦਾਂ ਚੰਗਿਆਂ ਨਹੀਂ ਲੱਗੀਦਾ।
ਕੋਈ ਨਹੀਂ, ਜਦੋਂ ਲੋੜ ਹੋਊਗੀ ਮੈਂ ਆਪੇ ਦੱਸ ਦੂੰਗੀ।
ਨਹੀਂ ਪਰਨੀਤ, ਤੂੰ ਕਿੰਨਾ ਕੁ ਯਾਰ ਮੇਰਾ ਕਰੇਂਗੀ, ਮੈਨੂੰ ਤੇ ਨਾ ਹੁਣ ਸ਼ਰਮ ਆਉਂਦੀ ਆ।
ਚੱਲ ਛੱਡ, ਆ ਕੇ ਕਰਦੇ ਆ ਪ੍ਰੈਕਟਿਸ, ਹੁਣ ਆ ਜਾ, ਖਾਣ ਪੀਣ ਜਾਂਦੇ ਆ। ਚੱਲ ਆ ਜਾ।
ਤਰਨ, ਸਿਮਰਨ ਨੂੰ ਫੋਨ ਕਰਨਾ ਸੀਗਾ, ਇੰਨਾ ਚਿਰ ਹੋ ਗਿਆ ਆਈ ਨਹੀਂ ਅਜੇ ਤੱਕ।
ਤੇ ਕੋਈ ਨਹੀਂ ਮੰਮੀ, ਆ ਜਾਂਦੀ ਆ ਹੁਣ, ਕਿਤੇ ਜਾਈਏ ਤੇ ਘੜੀ ਲੱਗਦੀ ਆ।
ਤਰਨ, ਹੋਰ ਤੇ ਕੋਈ ਗੱਲ ਨਹੀਂ ਆ, ਕੁੜੀਆਂ ਕੁੜੀਆਂ ਜਾਣ ਨਾ ਤੇ ਪਿੱਛੇ ਧਿਆਨ ਰੱਖਣਾ ਚਾਹੀਦਾ ਕੋਈ ਨਾ ਕੋਈ।
ਮੰਮੀ ਚੰਗੀ ਆ ਕੁੜੀ, ਤੁਹਾਨੂੰ ਪਤਾ ਵਾ ਕਿ ਸਾਡੀ ਸਿਮਰਨ ਨਾਲ ਕਿੰਨਾ ਕਰਦੀ ਆ, ਇੰਨਾ ਕੋਈ ਦੇਣ ਲੈਣ ਆਪਣਾ ਵੀ ਨਹੀਂ ਕਰਦਾ, ਫਾਇਦਾ ਹੀ ਆ ਉਹਦੇ ਨਾਲ ਰਹਿਣ ਦਾ। ਤੁਸੀਂ ਨਾ ਉਹਦੇ ਨਾਲ ਜਾਣ ਤੋਂ ਨਾ ਰੋਕਿਆ ਕਰੋ ਉਹਨੂੰ।
ਚੱਲ ਛੱਡ, ਲਾ ਸਿਮਰਨ ਨੂੰ ਫੋਨ।
ਮੰਮੀ ਤੁਹਾਡੇ ਸਾਹਮਣੇ ਕਿੰਨੀ ਜਿੱਦ ਕੀਤੀ ਉਹਨੇ ਫੋਨ ਲਈ, ਘੜੀ ਚਲਾ ਲੈਣ ਦੋ ਤੇ ਫਿਰ ਮੈਂ ਆਪੇ ਕਰ ਲੈਂਦੀ ਆ ਫੋਨ, ਫਿਰ ਰਹੂਗਾ ਐਵੇਂ।
ਤਰਨ, ਇੱਕ ਤੇ ਨਿਆਣੇ ਨਹੀਂ ਛੱਡਦੇ ਫੋਨ, ਜਦੋਂ ਲੋੜ ਪੈਂਦੀ ਹੈ ਨਾ ਤੇ ਉਦੋਂ ਦੇਣਗੇ ਹੀ ਨਹੀਂ ਇਹ।
ਲੱਗਦਾ ਘਰ ਨਹੀਂ ਹੈਗੀਆਂ, ਕਿਤੇ ਗਈਆਂ ਵਾਂ, ਗਈਆਂ ਹੋਣੀਆਂ ਖਾਣ ਪੀਣ। ਮੈਂ ਨਾ ਜਿਹੜਾ ਸਵੇਰ ਦਾ ਸੀਨ ਵੇਖ ਲਿਆ ਨਾ ਕੁੜੀ ਦਾ ਪੈਸਿਆਂ ਵਾਲਾ, ਮੈਨੂੰ ਤੇ ਫਿਕਰ ਹੀ ਲੱਗ ਗਈ ਹੈ ਇਹ ਕਿਹੜੇ ਰਾਹ ਤੇ ਤੁਰ ਪਈ ਕੁੜੀ ਮੇਰੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੈਂ ਇਹਨੂੰ ਕਿੱਦਾਂ ਸਮਝਾਵਾਂ, ਕਿੱਦਾਂ ਇਹ ਆਪਣੀ ਗਲਤੀ ਮੰਨੇ ਕਿ ਹਾਂ ਮੰਮਾ ਮੇਰੇ ਕੋਲ ਇਹ ਗਲਤੀ ਹੋ ਗਈ ਹੈ। ਕਿੱਦਾਂ ਪੁੱਛਾਂ ਇਹਨੂੰ ਹੁਣ? ਹੁਣ ਆਉਂਦੀ ਹੈ ਨਾ ਅੱਜ, ਇਹਨੂੰ ਮੈਂ ਸਿੱਧੀ ਤਰ੍ਹਾਂ ਪੁੱਛ ਹੀ ਲੈਣਾ ਆ ਵੀ ਤੂੰ ਇਹ ਕੰਮ ਕਿਉਂ ਕੀਤਾ ਆ।
ਪਰ ਇਹ ਵੀ ਗੱਲ ਆ ਨਾ, ਉਹ ਕੁੜੀ ਸਾਹਮਣੇ ਮੈਂ ਕਿੱਦਾਂ ਪੁੱਛੂੰਗੀ? ਐਵੇਂ ਜਾ ਕੇ ਰੋਲਾ ਹੀ ਪਾ ਦੇ ਕੁੜੀ ਵੀ ਇਹ ਪੈਸੇ ਚੁੱਕਦੀ ਆ ਘਰੋਂ, ਫਿਰ ਤੇ ਮੇਰੀ ਕੁੜੀ ਦੀ ਬਦਨਾਮੀ ਹੋ ਜਾਣੀ ਬੜੀ। ਮੈਨੂੰ ਤੇ ਨਾ ਹੁਣ ਕੋਈ ਇਦਾਂ ਦਾ ਕੰਮ ਕਰਨਾ ਪੈਣਾ ਵਾ ਵੀ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ।
ਕਿੰਨਾ ਟੇਸਟੀ ਸੀ ਨਾ ਪਾਸਤਾ।
ਹਾਂ ਯਾਰ, ਮੈਂ ਤੇ ਖਾਧਾ ਵੀ ਪਹਿਲੀ ਵਾਰ ਹੀ, ਸੱਚੀ ਬੜਾ ਟੇਸਟੀ।
ਉਹ ਦੇਖ, ਮੰਮਾ ਵੀ ਆ ਗਏ, ਆ ਜਾ। ਮੰਮਾ, ਤੁਸੀਂ ਕਦੋਂ ਆਏ?
ਹੋ ਗਏ ਦਸ ਕੁ ਮਿੰਟ ਆਇਆ ਨੂੰ। ਮੈਂ ਤੈਨੂੰ ਕਿਹਾ ਸੀ ਮੈਂ ਬਾਜ਼ਾਰ ਜਾਣਾ, ਤੂੰ ਘਰ ਰਹੀ, ਤੇ ਤੁਸੀਂ ਕਿੱਥੋਂ ਆਈਆਂ ਜੇ ਮਗਰੋਂ ਮੇਰੇ?
ਮੰਮਾ, ਇਹ ਕੁਝ ਖਾਣ ਗਏ ਸੀਗੇ।
ਨਹੀਂ, ਜਿਹੜਾ ਮੈਂ ਬਣਾ ਕੇ ਗਈ ਉਹ ਨਹੀਂ ਖਾਧਾ ਜਾਂਦਾ? ਜਦੋਂ ਦੇਖੋ ਬਾਜ਼ਾਰ, ਜਦੋਂ ਵੇਖੋ ਬਾਜ਼ਾਰ। ਨਾਲੇ ਪਹਿਲੀ ਗੱਲ ਤੇ ਇਹ, ਮੈਂ ਤੈਨੂੰ ਇੱਕ ਜ਼ਰੂਰੀ ਗੱਲ ਪੁੱਛਣੀ ਹੈ।
ਪੁੱਛੋ ਮੰਮਾ, ਜਲਦੀ ਪੁੱਛੋ, ਮੈਨੂੰ ਛੱਡ ਕੇ ਆਉਣਾ ਵਾ।
ਇਹ ਨਾ ਜਲਦੀ ਜੁਲਦੀ ਵਾਲਾ ਕੰਮ ਕੋਈ ਨਹੀਂ ਗਾ, ਇੱਥੇ ਬਹਿ ਤੇ ਮੇਰੀ ਗੱਲ ਸੁਣ। ਮੈਂ ਨਾ ਉੱਥੇ ਪੈਸੇ ਰੱਖੇ ਸੀ ਕਿਚਨ 'ਚ, ਤੇ ਉਹ ਕਿੱਥੇ ਗਏ ਨੇ?
ਪੈਸੇ? ਮੰਮਾ, ਕਿਹੜੇ ਪੈਸੇ?
ਜੇ ਤੈਨੂੰ ਨਹੀਂ ਨਾ ਉਹਨਾਂ ਪੈਸਿਆਂ ਦਾ ਪਤਾ, ਫਿਰ ਇਹਨੂੰ ਪੁੱਛ ਜਿਹਨੂੰ ਚੁੱਕੀ ਫਿਰਦੀ ਆ ਨਾਲ। ਮੈਂ ਤੈਨੂੰ ਕਿਹਾ ਸੀ ਇਹ ਕੁੜੀ ਮੈਨੂੰ ਨਹੀਂ ਸਹੀ ਲੱਗਦੀ, ਇਹਦੀ ਨਜ਼ਰ ਹੈਗੀ ਹੈ ਸਾਡੇ ਪੈਸਿਆਂ ਤੇ, ਉੱਥੋਂ ਲੈ ਗਈ ਇਹ ਚੁੱਕ ਕੇ।
ਅੱਛਾ ਮੰਮਾ, ਤੁਸੀਂ ਹੁਣੇ ਰੱਖ ਕੇ ਗਏ ਸੀ ਪੈਸੇ ਜਿਹੜੇ?
ਹਾਂ, ਹੁਣੇ ਰੱਖ ਕੇ ਗਈ ਸੀ ਮੈਂ।
ਜੇ ਮੈਂ ਨਹੀਂ ਲਿੱਤੇ ਤੇ ਫਿਰ ਘਰ 'ਚ ਤੇ ਮੈਂ ਤੇ ਇਹੀ ਸੀ। ਸਿਮਰਨ, ਤੂੰ ਮੇਰੇ ਨਾਲ ਇਦਾਂ ਕੀਤਾ, ਮੈਂ ਤੇਰੇ ਨਾਲ ਕਿੰਨਾ ਕਰਦੀ ਆ। ਜੇ ਤੈਨੂੰ ਪੈਸਿਆਂ ਦੀ ਲੋੜ ਸੀ ਤੇ ਤੂੰ ਮੇਰੇ ਕੋਲ ਇਦਾਂ ਹੀ ਮੰਗ ਲੈਂਦੀ। ਸਿਮਰਨ, ਮੇਰੇ ਮੰਮਾ ਨਾ ਸਹੀ ਕਹਿੰਦੇ ਸੀ ਕਿ ਇਹਦੇ ਨਾਲ ਘੱਟ ਰੱਖੀ, ਤੇ ਤੂੰ ਫਿਰ ਵੀ ਇਦਾਂ ਕੀਤਾ। ਮੈਂ ਤੇਰੇ ਨਾਲ ਕਿੰਨਾ ਕੀਤਾ, ਤੇਰੀਆਂ ਫੀਸਾਂ ਭਰੀਆਂ, ਤੈਨੂੰ ਕਿੰਨੀਆਂ ਚੀਜ਼ਾਂ ਲੈ ਕੇ ਦਿੱਤੀਆਂ, ਤੂੰ ਫਿਰ ਵੀ ਇਦਾਂ ਕੀਤਾ।
ਫੀਸਾਂ? ਤੂੰ ਇੰਨਾ ਕੁਝ ਕਰਦੀ ਰਹੀ ਮੇਰੀ ਪਿੱਠ ਪਿੱਛੇ, ਹੋਰ ਚੁੱਕ ਕੇ ਦੇ ਖਰਚੇ ਕਰਤੀ ਨਾ ਉਹਨੇ ਆਪਣੀ ਗਰੀਬਾਂ ਵਾਲੀ ਗੱਲ। ਗਰੀਬ ਲੋਕ ਏਦਾਂ ਦੇ ਹੀ ਹੁੰਦੇ ਆ, ਇਹਨਾਂ ਲੋਕਾਂ ਨਾਲ ਨਾ ਜਿੰਨਾ ਮਰਜ਼ੀ ਕਰ ਰੋਏ ਆਪਣੀ ਔਕਾਤ ਦਿਖਾ ਹੀ ਦਿੰਦੇ ਆ। ਸ਼ੁਰੂ ਤੋਂ ਤੈਨੂੰ ਮੈਂ ਸਮਝਾਉਂਦੀ ਪਰ ਤੇਰੀ ਸਮਝ ਨਹੀਂ ਆਇਆ ਕੁਝ ਵੀ।
ਨਹੀਂ ਆਂਟੀ, ਮੈਂ ਇਦਾਂ ਕਦੇ ਵੀ ਨਹੀਂ ਕਰ ਸਕਦੀ। ਮੇਰੇ ਮਾਪਿਓ ਨੇ ਨਾ ਮੈਨੂੰ ਇਦਾਂ ਦੀ ਸਿੱਖਿਆ ਨਹੀਂ ਦਿੱਤੀ। ਪਰ ਨਹੀਂ, ਤੂੰ ਸਮਝਾ ਆਪਣੇ ਮੰਮਾ ਨੂੰ, ਮੈਂ ਇਦਾਂ ਕਦੇ ਵੀ ਨਹੀਂ ਕਰ ਸਕਦੀ ਯਾਰ, ਮੈਂ ਤੁਹਾਡੇ ਪੈਸੇ ਨਹੀਂ ਲਏ। ਆਂਟੀ, ਮੇਰੇ ਕੋਲ ਨਾ ਨਾ ਪੈਸੇ ਹੋਣੇ ਮਨਜ਼ੂਰ ਆ, ਪਰ ਮੈਂ ਇਦਾਂ ਦਾ ਕੰਮ ਕਦੇ ਵੀ ਨਹੀਂ ਕਰ ਸਕਦੀ। ਮੈਂ ਕਦੇ ਵੀ ਚੋਰੀ ਨਹੀਂ ਕਰਦੀ।
ਕਹਿੰਦੇ ਤੂੰ ਪਤਾ ਤੇ ਮੈਨੂੰ ਉਦੋਂ ਹੀ ਲੱਗ ਗਿਆ ਸੀ ਤੇਰੀ ਭਾਬੀ ਨਾ ਲਾਲਚਨ ਆ ਪੂਰੀ, ਪਰ ਮੈਨੂੰ ਲੱਗਾ ਸੀ ਤੂੰ ਚੰਗੀ ਹੋਏਂਗੀ, ਪਰ ਤੂੰ ਵੀ ਉਹਨਾਂ ਵਰਗੀ ਨਿਕਲੀ ਆ।
ਚੱਲ ਸਿਮਰ, ਤੂੰ ਚੱਲ ਆਪਣੇ ਘਰ।
ਹਾਏ ਆਂਟੀ, ਇਦਾਂ ਨਾ ਕਹੋ, ਮੈਂ ਸੱਚੀ ਚੋਰੀ ਨਹੀਂ ਕੀਤੀ। ਮੈਨੂੰ ਤਾਂ ਪਤਾ ਵੀ ਨਹੀਂ ਕਿ ਤੁਸੀਂ ਪੈਸੇ ਕਿੱਥੇ ਰੱਖੇ।
ਤੂੰ ਨਹੀਂ ਕੀਤੀ ਜਾਂ ਕੀਤੀ ਹੈ ਮੈਨੂੰ ਨਹੀਂ ਪਤਾ, ਹੁਣ ਤੂੰ ਫਿਲਹਾਲ ਜਾ।
ਆਂਟੀ, ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਮੇਰੀ ਤਲਾਸ਼ੀ ਲੈ ਲਓ। ਉਦੋਂ ਦੀ ਤਾਂ ਮੈਂ ਤੁਹਾਡੀ ਕੁੜੀ ਦੇ ਨਾਲ ਹੀ ਆ ਨਾ।
ਹਾਏ, ਕਿਤੇ ਮੈਂ ਹੀ ਨਾ ਫਸ ਜਾ। ਅੱਜ ਮੈਂ ਤਲਾਸ਼ੀ ਨਹੀਂ ਲੈਣ ਦੇਣੀ। ਮੈਨੂੰ ਤੇ ਪਤਾ ਵਾ ਇਹਦੇ ਕੋਲ ਕੁਛ ਹੈ ਹੀ ਨਹੀਂ ਆ। ਮੈਂ ਹੀ ਨਾ ਫਸ ਜਾ ਕਿਤੇ ਰੱਬਾ, ਚੰਗਾ ਹੋਏ ਮੈਨੂੰ ਭੇਜ ਹੀ ਦਵਾਂ। ਚੱਲ ਸਿਮਰਨ ਚੱਲ। ਤੂੰ ਜਿਹੜੀ
ਯਾਰ ਮੇਰੀ ਗੱਲ ਤੇ ਸੁਣ ਪਹਿਲਾਂ, ਮੈਂ ਸੱਚੀ ਚੋਰੀ ਨਹੀਂ ਕੀਤੀ।
ਆ ਫੋਨ ਵੀ ਫੜਾ, ਮੈਂ ਤੈਨੂੰ ਲੈ ਕੇ ਦਿੱਤਾ ਸੀ ਨਾ।
ਪਰ ਨਹੀਂ ਕਹਿੰਦਾ ਨਾ ਕਰ, ਜਾਣਦੇ ਨੂੰ ਆਪੇ ਨਾ ਖਿੱਚ ਉਹਨੂੰ।
ਚੱਲ।
ਹਾਏ ਰੱਬਾ, ਮੈਂ ਆਪਣੀ ਕੁੜੀ ਨੂੰ ਸਬਕ ਸਿਖਾਉਂਦੇ ਸਿਖਾਉਂਦੇ ਕਿਤੇ ਉਹਨਾਂ ਦੇ ਬੱਚੇ ਨਾਲ ਤਾਂ ਨਹੀਂ ਗਲਤ ਕਰਨ ਦੀ। ਉਹ ਵੀ ਵਿਚਾਰੀ ਕੁੜੀ ਆ ਜਿਹਨੇ ਗਲਤੀ ਕੀਤੀ ਨਹੀਂ, ਉਹਨੂੰ ਮੈਂ ਇੰਨਾ ਕੁਝ ਸੁਣਾਤਾ। ਕਿਤੇ ਮੇਰਾ ਇਹ ਤਰੀਕਾ ਗਲਤ ਤੇ ਨਹੀਂ ਆ? ਮੈਨੂੰ ਕੁਝ ਹੋਰ ਕਰਨਾ ਚਾਹੀਦਾ ਸੀ।
ਚਾਹ ਪਾਣੀ ਪੀਣਾ ਕੁਛ?
ਤੇ ਹੋਰ ਕੀ ਮੰਮੀ, ਕਿੰਨਾ ਚਿਰ ਹੋ ਗਿਆ ਮੈਨੂੰ ਆਏ ਨੂੰ। ਉਹ ਤਰਨ, ਲਿਆ ਦੇ ਮੈਨੂੰ ਰੋਟੀ, ਜਾਣਾ ਮੈਂ ਦੁਕਾਨ ਤੇ। ਮੰਮੀ, ਤੁਸੀਂ ਦੋਵੇਂ ਨਾ ਇੱਕੋ ਜਿਹੇ ਹੋ, ਇੰਨਾ ਲੇਟ ਕਰਦੇ ਹੋ, ਤੁਹਾਨੂੰ ਪਤਾ ਮੁੜ ਕੇ ਮਾਲਕ ਵੀ ਮੈਨੂੰ ਗੱਲਾਂ ਕਰਨ ਡਹਿ ਪੈਂਦਾ ਵਾ।
ਉਹ ਲਿਆ ਬਾਬਾ।
ਕੀ ਹੋਇਆ ਸਿਮਰਨ ਤੈਨੂੰ?
ਸਿਮਰਨ, ਕੀ ਗੱਲ ਹੋਈ ਤੈਨੂੰ?
ਕੀ ਹੋਇਆ ਸਿਮਰਨ ਤੈਨੂੰ?
ਵੀਰ ਜੀ, ਮੈਂ ਨਾ ਪਰਨੀਤ ਕੇ ਘਰੇ ਗਈ ਤੇ ਨਾ ਉੱਥੇ ਨਾ
ਕੀ ਉੱਥੇ?
ਵੀਰ ਜੀ, ਉਹਦੀ ਨਾ ਮੰਮੀ ਨੇ।
ਕੀ ਉਹਦੀ ਮੰਮੀ ਨੇ?
ਉਹ ਕੀ ਗੱਲ ਹੋ ਗਈ? ਰੌਲਾ ਕਾਹਦਾ ਪਾਇਆ ਵਾ? ਸਿਮਰਨ ਕਿਉਂ ਰੋਂਦੀ ਆ?
ਮੰਮੀ, ਛੇਤੀ ਚੱਲੋ ਮੇਰੇ ਨਾਲ, ਮੇਰਾ ਤਾਂ ਖੂਨ ਖੋਲਣ ਡਿਆ ਵਾ। ਉਹਨਾਂ ਦੀ ਕੀ ਜ਼ਰੂਰਤ ਹੋਈ ਕਿ ਮੇਰੀ ਭੈਣ ਨੂੰ ਗੱਲਾਂ ਕਰਨ?
ਪੁੱਤ, ਮੈਂ ਨਹੀਂ ਜਾਣਾ ਉੱਥੇ, ਤੇ ਤੂੰ ਤਰਨ ਨੂੰ ਨਾਲ ਲੈ ਕੇ ਜਾ, ਆਪੇ ਕਰੇਗੀ ਗੱਲ ਸਾਰੀ ਇਹਦੇ ਨਾਲ।
ਚੱਲ ਤਰਨ, ਚੱਲ ਨੀ ਕੁੜੀਏ।
ਉਹ ਕਿੱਥੇ ਜਾਣਾ ਹੋਇਆ ਕਿ ਮੈਨੂੰ ਦੱਸੋ ਤੇ ਸਹੀ।
ਤੈਨੂੰ ਮੈਂ ਰਾਜ ਸਾਰਾ ਕੁਝ ਦੱਸ ਦੇਣਾ, ਚੱਲ ਚੱਲ।
ਆ ਜਾ ਸੁੱਖੀ, ਬਹਿ ਕੇ ਗੱਲ ਕਰਦੇ ਆ, ਆ ਜਾ।
ਆ ਜਾ ਆ ਜਾ ਸੁੱਖੀ, ਇਹ ਕਿੱਥੋਂ ਦੀ ਭਲਾ ਸ਼ਰਾਫਤ ਆ?
ਬਹਿ ਜਾਓ, ਬਹਿ ਜਾਓ। ਚਲੋ ਤੁਸੀਂ ਨਾ ਬੈਠੋ, ਮੈਂ ਪਾਣੀ ਲਿਆਨੀ ਆ। ਐਵੇਂ ਗਰਮ ਨਾ ਹੋਵੋ, ਪਾਣੀ ਪੀਓ ਪਹਿਲਾਂ, ਠੰਡੇ ਹੋਵੋ ਥੋੜੇ।
ਮੇਰੀ ਗੱਲ ਸੁਣੋ, ਪਾਣੀ ਦੀ ਕੋਈ ਲੋੜ ਨਹੀਂ ਹੈਗੀ, ਤੁਸੀਂ ਗੱਲ ਕਰੋ ਜਿਹੜੀ ਕਰਨ ਵਾਲੀ ਆ। ਕੁੜੀ ਸਾਡੀ ਦੁਖੀ ਹੋ ਕੇ ਗਈ ਘਰੋਂ।
ਤੁਸੀਂ ਨਾ ਬੈਠੋ, ਆਰਾਮ ਨਾਲ ਗੱਲ ਕਰਦੇ ਆ। ਮੈਂ ਤੁਹਾਨੂੰ ਸਾਰੀ ਗੱਲ ਸਮਝਾਨੀ ਆ ਕਿ ਵਿਚਲੀ ਗੱਲ ਹੈ ਕੀ ਹੈ।
ਨਹੀਂ, ਸਾਨੂੰ ਗੱਲ ਦੀ ਸਾਰੀ ਸਮਝ ਆ, ਤੁਸੀਂ ਆਪਣੀ ਨਾ ਕੁੜੀ ਨੂੰ ਬੁਲਾਓ।
ਕੁੜੀ ਨੂੰ ਵੀ ਬੁਲਾ ਲੈਂਦੇ ਆ, ਪਹਿਲਾਂ ਗੱਲ ਤੇ ਸੁਣੋ।
ਆਂਟੀ ਜੀ, ਗੱਲ ਤੇ ਇੱਥੇ ਮੁੱਕਦੀ ਆ। ਬੇਸ਼ੱਕ ਆਪਾਂ ਗਰੀਬ ਆ, ਪਰ ਇਹ ਨਹੀਂ ਕਿ ਆਪਾਂ ਜਣੇ ਖਣੇ ਦੀ ਗੱਲਾਂ ਸੁਣ ਲਈਏ। ਤੁਸੀਂ ਸਾਡੀ ਕੁੜੀ ਨੂੰ ਕਿੱਦਾਂ ਗੱਲਾਂ ਕੀਤੀਆਂ? ਅਸੀਂ ਤੁਹਾਡੀ ਕੁੜੀ ਨੂੰ ਆਪਣੀ ਧੀ ਸਮਝਦੇ ਆ।
ਨਹੀਂ, ਸਾਡੀ ਕੁੜੀ ਟੈਨਸ਼ਨ 'ਚ ਗਈ ਆ, ਜੇ ਉਹਨੂੰ ਰਾਹ 'ਚ ਕੁਝ ਹੋ ਜਾਂਦਾ, ਟੈਨਸ਼ਨ ਨਾਲ ਆਪ ਹੀ ਕੁਝ ਕਰ ਲੈਂਦੀ ਤਾਂ ਜ਼ਿੰਮੇਵਾਰੀ ਲੈਣੀ ਸੀ ਤੁਸੀਂ?
ਆਂਟੀ ਜੀ, ਮੈਂ ਮੰਨਦੀ ਹਾਂ ਕਿ ਅਸੀਂ ਗਰੀਬ ਘਰ ਤੋਂ ਆ, ਪਰ ਅਸੀਂ ਚੋਰੀ ਕਰਨ ਬਾਰੇ ਨਾ ਕਦੇ ਵੀ ਨਹੀਂ ਸੋਚ ਸਕਦੇ। ਤੁਸੀਂ ਭਾਵੇਂ ਨਾ ਪਰਨੀਤ ਨੂੰ ਆਵਾਜ਼ ਮਾਰ ਕੇ ਪੁੱਛ ਲਓ, ਮੈਂ ਕਦੇ ਵੀ ਉਹਦੇ ਕੋਲ ਆਪ ਚੀਜ਼ ਨਹੀਂ ਮੰਗਦੀ। ਉਹ ਆਪਣੀ ਖੁਸ਼ੀ ਨਾਲ ਲੈ ਦੇ ਤੇ ਉਹ ਗੱਲ ਵੱਖਰੀ ਆ, ਪਰ ਮੈਂ ਕਦੇ ਵੀ ਉਹਨੂੰ ਇਹ ਨਹੀਂ ਕਿਹਾ ਕਿ ਮੈਨੂੰ ਆਹ ਚੀਜ਼ ਲੈ ਕੇ ਦੇ, ਉਹ ਚੀਜ਼ ਲੈ ਕੇ।
ਤੂੰ ਚੁੱਪ ਕਰ ਕੁੜੀਏ, ਇਹ ਵੱਡਿਆਂ ਲੋਕਾਂ ਦੇ ਨਾ ਇਹੀ ਫਿਤਰਤ ਹੁੰਦੀ ਆ।
ਸੁੱਖੀ ਪੁੱਤ, ਤੂੰ ਨਾ ਮੈਨੂੰ ਗਲਤ ਨਾ ਸਮਝ। ਵੇਖੋ, ਗੱਲ ਏਦਾਂ ਵਾ ਕਿ ਪਲੀਜ਼ ਮੈਨੂੰ ਗਲਤ ਨਾ ਸਮਝੋ। ਇਹ ਨਾ ਮੇਰੇ ਏਦਾਂ ਗੱਲ ਕਰਨ ਦੇ ਪਿੱਛੇ ਇੱਕ ਕਾਰਨ ਆ।
ਆਂਟੀ ਜੀ, ਕਾਰਨ ਕਿ ਇਹਦੀ ਧੀ ਭੈਣ ਦੀ ਬੇਇੱਜ਼ਤੀ ਕਰਕੇ ਹੁਣ ਕਹਿੰਦੇ ਤੁਸੀਂ ਕਾਰਨ ਦੱਸਣ ਲੱਗੇ ਹੋ।
ਇਹਦੇ ਪਿੱਛੇ ਕਾਰਨ ਇਹ ਆ ਕਿ ਮੈਂ ਪਰਨੀਤ ਨੂੰ, ਆਪਣੀ ਖੁਦ ਦੀ ਕੁੜੀ ਨੂੰ ਕਈ ਵਾਰੀ ਵੇਖ ਲਿਆ ਸੀ ਘਰੋਂ ਪੈਸੇ ਚੁੱਕਦਿਆਂ, ਤੇ ਮੈਂ ਚਾਹੁੰਦੀ ਸੀ ਕਿ ਉਹ ਸੱਚ ਬੋਲੇ ਕਿ ਹਾਂ, ਮੇਰੇ ਕੋਲ ਇਹ ਗਲਤੀ ਹੋਈ ਹੈ। ਮੇਰੇ ਨਾ ਸਿਮਰਨ ਤੇ ਇਲਜ਼ਾਮ ਲਾਉਣ ਦਾ ਕਾਰਨ ਇਹ ਹੀ ਕਿ ਪਰਨੀਤ ਨੂੰ ਗੁੱਸਾ ਲੱਗੇ ਕਿ ਹਾਂ, ਮੇਰੇ ਮੰਮਾ ਕਿਉਂ ਇਹਦੇ ਤੇ ਇਲਜ਼ਾਮ ਲਾਉਣ ਡੇ ਆ, ਤੇ ਉਹ ਸੱਚ ਬੋਲੇ ਆਪਣੀ ਦੋਸਤੀ ਕਰਕੇ, ਕਹੇ ਕਿ ਮੰਮਾ, ਪੈਸੇ ਮੈਂ ਕੱਢੇ ਆ, ਮੇਰੀ ਸਹੇਲੀ ਨੇ ਨਹੀਂ ਕੱਢੇ। ਤੇ ਪਰ ਨਾ, ਉਹ ਚੁੱਪ ਕਰਕੇ ਸੁਣਦੀ ਰਹੀ, ਸਗੋਂ ਉਹਨੇ ਇਲਜ਼ਾਮ ਲਾਏ ਇਹਦੇ ਤੇ ਉਲਟ।
ਇਸ ਕਰਕੇ ਮੇਰੇ ਇਹ ਕਾਰਨ।
ਚੰਗੀ ਤੁਹਾਡੀ ਕੁੜੀ ਐ, ਨਾ ਤੇ ਉਹਨੇ ਦੋਸਤੀ ਚੰਗੀ ਨਿਭਾਈ ਤੇ ਨਾ ਮਾਂ ਧੀ ਦਾ ਰਿਸ਼ਤਾ। ਤੇ ਤੁਸੀਂ ਜਿੱਦਾਂ ਇਹਨੂੰ ਬੋਲੇ ਨਾ, ਅਸੀਂ ਰਿਪੋਰਟ ਵੀ ਕਰਾ ਸਕਦੇ ਸੀ ਤੁਹਾਡੀ।
ਮਾਂ ਨਾਲ ਇਹਦਾ ਕੇਸ ਵੱਖਰਾ।
ਹੁਣ ਨਾ ਮੇਰੀ ਤੁਹਾਡੇ ਅੱਗੇ ਨਾ ਹੱਥ ਜੋੜ ਕੇ ਬੇਨਤੀ ਆ ਵੀ ਆਹ ਗੱਲ ਨੂੰ ਨਾ ਇੱਥੇ ਬੱਸ ਕਰ ਦੋ। ਬਹੁਤਾ ਪੈਸਾ ਵੀ ਨਾ ਨਿਆਣੇ ਨੂੰ ਵਿਗਾੜ ਦਿੰਦਾ ਵਾ, ਤੇ ਮੇਰੀ ਧੀ ਨਾਲ ਵੀ ਉਹੀ ਹਾਲ ਹੋਇਆ ਵਾ।
ਪੈਸਾ ਤੁਹਾਡਾ ਆਂਟੀ ਜੀ, ਨਿਆਣੇ ਤੁਹਾਡੇ ਵਿਗੜੇ, ਸਾਡੀ ਕੁੜੀ ਦਾ ਕੀ ਕਸੂਰ?
ਨਾ ਭਾਬੀ ਜੀ, ਕਸੂਰ ਕਿਉਂ ਨਹੀਂ ਇਹਦਾ? ਇੰਨੇ ਵੀਹ ਹਜ਼ਾਰ ਰੁਪਇਆ ਕੱਢਿਆ ਸੀ ਸਾਡਾ। ਹੁਣ ਘਰ ਰੱਖ ਕੇ ਆ ਗਏ ਹੋਣੇ ਉਹ ਸਾਰੇ ਇੱਧਰ, ਉਹ ਵੀ ਸੱਚੇ ਬਣਨ ਨੂੰ।
ਪਰਨੀਤ, ਚੁੱਪ ਕਰ ਜਾ ਇੱਥੇ ਹੀ, ਆਪਣੀ ਨਾ ਜ਼ਬਾਨ ਨੂੰ ਲਗਾਮ ਦੇ, ਜ਼ਿਆਦਾ ਹੀ ਵੱਧਦੀ ਜਾਣ ਡਈ ਆ ਤੂੰ।
ਮੰਮਾ, ਤੁਸੀਂ ਮੈਨੂੰ ਕਿਉਂ ਕਹਿਣ ਡਏ ਹੋ? ਪੈਸੇ ਤੇ ਇੰਨੇ ਕੱਢੇ ਆ।
ਤੂੰ ਨਾ ਚੁੱਪ ਕਰ ਜਾ, ਮੈਨੂੰ ਸਾਰਾ ਪਤਾ ਪੈਸੇ ਕਿੰਨੇ ਕੱਢੇ ਆ ਤੇ ਕਿੰਨੇ ਨਹੀਂ। ਤੂੰ ਨਾ ਅੰਦਰ ਚੱਲ, ਚੱਲ ਅੰਦਰ ਜਾ ਕੇ ਬੈਠ, ਬੋਲ ਨਾ ਜ਼ਿਆਦਾ। ਕੋਈ ਨਾ, ਪਲੀਜ਼ ਹੁਣ ਮੈਨੂੰ ਮਾਫ ਕਰ ਦੋ ਤੇ ਮੈਂ ਨਾ ਇਹਨੂੰ ਸਮਝਾਨੀ ਆ। ਸਿਮਰਨ ਬੱਚੇ, ਪਲੀਜ਼ ਮੈਨੂੰ ਮਾਫ ਕਰ ਦੇ, ਤੇਰਾ ਦੋਸਤੀ ਨਾ ਤੋੜੀ ਇਹਦੇ ਨਾਲ। ਮੈਨੂੰ ਪਤਾ ਵਾ ਤੇਰੀ ਸੋਚ ਚੰਗੀ ਐ, ਮੈਂ ਤਾਂ ਹੀ ਚਾਹੁੰਦੀ ਸੀ ਕਿ ਤੇਰੀ ਸੋਚ ਚੰਗੀ ਐ ਤੇ ਮੇਰੀ ਕੁੜੀ ਤੇ ਵੀ ਉਹੀ ਅਸਰ ਪਏ, ਤੇਰੇ ਤੇ ਨਾ ਉਹਦਾ ਅਸਰ ਪਏ।
ਚਲੋ ਠੀਕ ਆ ਆਂਟੀ ਜੀ, ਅੱਗੇ ਤੋਂ ਧਿਆਨ ਰੱਖਿਓ। ਅਸੀਂ ਵੀ ਨਹੀਂ ਚਾਹੁੰਦੇ ਕਿ ਇਹਨਾਂ ਦੀ ਦੋਸਤੀ ਖਤਮ ਹੋਵੇ।
ਠੀਕ ਹੈ।
ਸਿਮਰਨ, ਰੁਕ ਜਾ ਪਲੀਜ਼। ਮੈਂ ਮੰਮਾ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਤੇ ਮੈਨੂੰ ਆਪਣੀ ਗਲਤੀ ਦਾ ਰਿਅਲਾਈਜੇਸ਼ਨ ਹੋ ਗਈ ਆ। ਆਮ ਰੀਅਲੀ ਸੌਰੀ ਯਾਰ, ਪਲੀਜ਼ ਮੈਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਤੇ ਮੈਸੇਜ ਦੇਣ ਤੋਂ ਪਹਿਲਾਂ ਲੋੜ ਹੀ ਨਹੀਂ ਆ, ਤੁਹਾਨੂੰ ਸਮਝ ਆ ਹੀ ਗਈ ਹੋਣੀ ਹੈ ਕਿ ਆਪਾਂ ਵੀਡੀਓ ਕਿਸ ਮੈਟਰ ਤੇ ਬਣਾਈ ਹੈ। ਆਪਾਂ ਮਤਲਬ ਦੋਸਤੀ, ਫਰੈਂਡਸ਼ਿਪ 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 ਤੇ ਬਣਾਈ ਹੈ। ਤੇ ਇਹਦੇ ਵਿੱਚ ਆਪਾਂ ਦੱਸਿਆ ਵਾ ਕਿ ਮਤਲਬ ਜੇ ਇੱਕ ਦੋਸਤ ਗਲਤ ਆ, ਵੈਸੇ ਤਾਂ ਕੋਸ਼ਿਸ਼ ਕਰੀਏ ਕਿ ਦੂਜੇ ਨੂੰ ਉਹਨੂੰ ਸੁਧਾਰਨਾ ਚਾਹੀਦਾ, ਉਹਦੇ ਨਾਲ ਰਲ ਕੇ ਉੱਦਾਂ ਦਾ ਨਹੀਂ ਬਣਨਾ ਚਾਹੀਦਾ, ਹੈ ਨਾ। ਫਰਸਟ ਪੁਆਇੰਟ ਤਾਂ ਇਹੀ ਆ। ਤੇ ਸੈਕਿੰਡ ਪੁਆਇੰਟ ਇਹ ਹੈ ਕਿ ਜੇ ਕੋਈ ਮਤਲਬ ਮਾੜਾ ਵਾ ਆਪਣੀ ਮਤਲਬ ਭੋਲੇਪਨ ਤੋਂ ਜਾਂ ਪੈਸੇ ਤੋਂ ਜਾਂ ਕਿਸੇ ਚੀਜ਼ ਤੋਂ ਵੀ, ਉਹਦਾ ਨਾਜਾਇਜ਼ ਫਾਇਦਾ ਨਹੀਂ ਚੁੱਕਣਾ ਚਾਹੀਦਾ ਤੇ ਦੋਸਤੀ ਸਦਾ ਲਈ ਵਧੀਆ ਤੇ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ।
ਤੇ ਹੁਣ ਕੁਝ ਲਫ਼ਜ਼ ਜਿਹੜੇ ਹੈਗੇ ਆ, ਉਹ ਸਾਡੇ ਨਾ ਸੁਮਨ ਦੀਦੀ ਬੋਲਣਗੇ।
ਸੁਮਨ ਭੈਣ ਜੀ, ਸੁਮਨ ਆਂਟੀ।
ਸੋ ਸੁਮਨ ਆਂਟੀ ਜ਼ਰੂਰ ਬੋਲਣਗੇ। ਸੁਮਨ ਆਂਟੀ ਬੋਲੋ।
ਅੱਜ ਨਹੀਂ ਬੋਲੂੰਗੀ ਮੈਂ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਮਿਸਟਰ ਐਂਡ ਮਿਸਿਸ ਬਸਰਾ।
ਸਬਸਕ੍ਰਾਈਬ ਕਰਨਾ ਹੀ ਅਸਲ 'ਚ। ਬਸਰਾ।